ਭਾਰਤੀ ਲੇਖਣ ਪ੍ਰਣਾਲੀ ਕੀ ਆ ਔਰ ਅੰਤਰਰਾਸ਼ਟਰੀ ਜਿਹੜੀ ਦੇਸ਼ਾਂ ਦੇ ਵਿੱਚ ਅਸੀਂ ਬਿਲੀਅਨ, ਟ੍ਰਿਲੀਅਨ ਦੀ ਗੱਲ ਕਰਦੇ ਆ ਜਾਂ ਮਿਲੀਅਨ ਦੀ ਗੱਲ ਕਰਦੇ ਆ, ਉਹ ਆਪਾਂ ਬਿਲੀਅਨ ਤੱਕ ਕਿਸ ਤਰ੍ਹਾਂ ਲਿਖਿਆ ਜਾਂਦਾਗਾ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਬੜੀ ਅਹਿਮ ਜਾਣਕਾਰੀ ਹੈ ਇਹ, ਕਿਉਂਕਿ ਅੰਤਰਰਾਸ਼ਟਰੀ ਪ੍ਰਣਾਲੀ ਦਾ ਸਾਨੂੰ ਸਮਝ ਨਹੀਂ ਆਉਂਦੀ ਹੁੰਦੀ ਵੀ ਅਸੀਂ ਜਿਹੜਾ ਹੈਗਾ ਕਿਵੇਂ ਇਹਨੂੰ ਹੈਗਾ ਇਹਨੂੰ ਹੱਲ ਕਰੀਏ। ਬਲੈਕ ਬੋਰਡ ਦੇ ਉੱਤੇ ਤੁਸੀਂ ਦੇਖ ਰਹੇ ਆ ਤਾਂ The Teacher's tv ਦੇ ਉੱਤੇ ਤੁਹਾਡਾ ਸਵਾਗਤ ਕਰਦਾ ਹੈ ਮੈਂ ਜਸਵਿੰਦਰ ਸਿੰਘ ਨਿਹਾਲ ਸਿੰਘ ਵਾਲਾ। ਲਓ ਜੀ, ਪੇਸ਼ ਹੈ ਫਿਰ ਤੁਹਾਡੇ ਸਾਹਮਣੇ ਅਗਲਾ ਮੈਥ ਦਾ ਜਿਹੜਾ ਹੈਗਾ ਚੈਪਟਰ। ਪਹਿਲਾਂ ਵਾਲੀਆਂ ਵੀਡੀਓ ਜਿਹੜੀਆਂ ਹੈਗੀਆਂ, ਜਿਨ੍ਹਾਂ ਨੇ ਬੇਸਿਕ ਮੈਥ ਕਰਨਾ ਸੀ, ਜਿਵੇਂ ਦੱਸਿਆ ਸੀ ਤੁਹਾਨੂੰ ਸ਼ੁਰੂਆਤ ਕਿੱਥੋਂ ਕਰਨੀ ਆ, ਉਹ ਪਿਛਲੀਆਂ ਵੀਡੀਓ ਸਾਡੀਆਂ ਇੱਕ ਪਲੇਲਿਸਟ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਮੈਥ ਨਾਲ ਜਿਹੜੀ ਬਣੀ ਵੀ ਆ। ਇਹ ਦੂਸਰੀ ਪਲੇਲਿਸਟ ਆ ਜਿਹਦਾ ਪਹਿਲੀ ਵੀਡੀਓ ਜਿਹੜੀ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਬੱਚਿਆਂ ਦੇ ਪੇਪਰ ਚੱਲ ਰਹੇ ਸੀ ਫਿਫਥ ਕਲਾਸ ਦੇ ਔਰ ਸਿਕਸਥ ਕਲਾਸ ਦੇ ਵਿੱਚ ਉਹਨਾਂ ਨੇ ਹੋ ਜਾਣਾ, ਔਰ ਵੀਡੀਓ ਤੇ ਦੇਖ ਕੇ ਤੁਸੀਂ ਸਾਰਾ ਸਿਲੇਬਸ ਆ ਜਿਹੜੀ ਹੈਗੇ ਮੈਥ ਜਿਹੜੇ ਬੱਚੇ ਕਰਨਾ ਚਾਹੁੰਦੇ ਆ ਇੱਥੋਂ ਦੇਖ ਕੇ ਉਹ ਕਰ ਸਕਦੇ ਆ, ਛੇਵੀਂ ਕਲਾਸ ਵਾਲੇ ਖਾਸ ਕਰਕੇ, ਜਿਨ੍ਹਾਂ ਨੇ ਐਗਜ਼ਾਮ ਦੇਣਾ ਟੈਟ ਦਾ ਕਲੀਅਰ ਕਰਨ ਦੇ ਲਈ ਪਹਿਲਾ ਪੇਪਰ ਆ ਜਿਹੜਾ ਹੈਗਾ ਉਹ ਛੇਵੀਂ ਸੱਤਵੀਂ ਦਾ ਮੈਥ ਦੇ ਵਿੱਚ ਆਉਂਦਾਗਾ, ਉਹਨਾਂ ਲਈ ਵੀ ਇਹ ਵੀਡੀਓ ਜਿਹੜੀ ਬੜੀਆਂ ਇੰਪੋਰਟੈਂਟ ਹੋਣ ਵਾਲੀਆਂ। ਸੋ ਜਲਦੀ ਤੋਂ ਜਲਦੀ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਸਾਂਝਾ ਕਰ ਦਿਓ ਸਾਰਿਆਂ ਨਾਲ। ਡੇਲੀ ਦੀ ਡੇਲੀ ਤੁਹਾਨੂੰ ਜਿਹੜੀ ਵੀਡੀਓ ਮਿਲਦੀਆਂ ਰਹਿਣਗੀਆਂ, ਜਿਹਦੇ ਤੋਂ ਤੁਸੀਂ ਫਾਇਦਾ ਉਠਾ ਕੇ ਮੈਥ ਆ ਜਿਹੜਾ ਹੈਗਾ ਬੜੀ ਆਸਾਨੀ ਦੇ ਨਾਲ ਕਰ ਸਕਦੇ ਆ। ਪੰਜਾਬ ਸਕੂਲ ਸਿੱਖਿਆ ਬੋਰਡ ਦਾ ਸਿਲੇਬਸ ਜਿਹੜਾ ਪੰਜਾਬੀ ਮੀਡੀਅਮ ਦੇ ਵਿੱਚ ਅਸੀਂ ਸਾਡੀਆਂ ਵੀਡੀਓ ਦੇ ਵਿੱਚ ਕਰਾਉਣੇ ਆ। ਇੰਗਲਿਸ਼ ਵਾਲੇ ਵੀ ਜਿਨ੍ਹਾਂ ਨੂੰ ਹਜੇ ਇਸ ਤਰ੍ਹਾਂ ਹੁੰਦਾ ਵੀ ਇੰਗਲਿਸ਼ ਮੀਡੀਅਮ 'ਚ ਪੜ੍ਹ ਰਹੇ ਆ ਪਰ ਉਹਨਾਂ ਦੀ ਸਮਝ ਦਾ ਹਿੱਸਾ ਨਹੀਂ ਬਣਦੀ, ਤਾਂ ਉਹ ਵੀ ਇਹਨਾਂ ਦੇ ਲਈ ਵੀ ਇਹ ਜਿਹੜੀਆਂ ਸਾਡੀਆਂ ਵੀਡੀਓ ਵਧੀਆ ਫਰੂਟਫੁਲ ਨੇ ਉਹਨਾਂ ਲਈ ਵੀ, ਕਿਉਂਕਿ ਇਹ 'ਚ ਤੁਹਾਨੂੰ ਸਮਝ ਲੱਗ ਜੂਗੀ ਵੀ ਅਸਲ ਰੂਪ ਦੇ ਵਿੱਚ ਕਹਿੰਦੇ ਕੀ ਹੈ ਇਹਨੂੰ। ਇੰਗਲਿਸ਼ ਦੇ ਵਰਡ ਆ ਜਿਹੜੇ ਅਸੀਂ ਬਕਾਇਦਾ ਤੌਰ ਤੇ ਡਿਸਕ੍ਰਿਪਸ਼ਨ ਦੇ ਵਿੱਚ ਪੰਜਾਬੀ 'ਚ ਵੀ ਉਹਨੂੰ ਕੀ ਕਹਿੰਦੇ ਆ, ਇੰਗਲਿਸ਼ 'ਚ ਉਹਨੂੰ ਕੀ ਕਹਿੰਦੇ ਆ, ਬਕਾਇਦਾ ਤੌਰ ਤੇ ਅਸੀਂ ਪਾ ਦਿਆ ਕਰਾਂਗੇ ਲਿੰਕ ਉਹਦੇ, ਉੱਥੋਂ ਤੁਸੀਂ ਦੇਖ ਸਕਦੇ ਆ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦੀ ਵੀਡੀਓ। ਤਾਂ ਅੱਜ ਤੁਸੀਂ ਬਲੈਕ ਬੋਰਡ ਤੇ ਜਿਵੇਂ ਦੇਖ ਸਕਦੇ ਆ, ਇਹ ਸਾਡੀਆਂ ਸੰਖਿਆਵਾਂ ਨੂੰ ਲਿਖਣ ਦੇ ਤਰੀਕੇ ਹੁੰਦੇ ਆ। ਪਹਿਲਾ ਹੈ ਸਾਡਾ ਤਰੀਕਾ ਭਾਰਤੀ ਪ੍ਰਣਾਲੀ 'ਚ, ਜਿਹੜੀ ਕਿ ਹੁਣ ਤੱਕ ਅਸੀਂ ਕਰਦੇ ਆ ਰਹੇ ਆ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਉਹ ਤੁਹਾਡੇ ਸਾਹਮਣੇ ਲਿਖੀ ਵੀ ਆ। ਇਹ ਭਾਰਤੀ ਪ੍ਰਣਾਲੀ ਦੇ ਵਿੱਚ ਜੇਕਰ ਅਸੀਂ ਲਿਖਣਾ ਹੋਵੇ ਕਿਸੇ ਸੰਖਿਆ ਨੂੰ, ਤਾਂ ਪਹਿਲੇ ਅੰਕ ਨੂੰ ਜਿਹੜਾ ਹੈਗਾ ਸੱਜੇ ਪਾਸੇ ਤੋਂ ਸਾਡਾ ਉਹਨੂੰ ਇਕਾਈ ਗਿਣਦੇ ਆ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ, ਦਸ ਕਰੋੜ, ਅਰਬ, ਇੱਕ ਅਰਬ ਤੱਕ ਆਪਾਂ ਜਿਹੜਾ ਹੈਗਾ ਅੱਜ ਸੰਖਿਆਵਾਂ ਕਰਾਂਗੇ। ਪਰ ਜੇ ਤੁਹਾਨੂੰ ਕਹਿ ਦੇਵੇ ਇਹਨਾਂ ਸੰਖਿਆਵਾਂ ਨੂੰ ਆਪਾਂ ਅੰਤਰਰਾਸ਼ਟਰੀ ਲੇਖਣ ਪ੍ਰਣਾਲੀ ਦੇ ਵਿੱਚ ਲਿਖਣਾਗਾ, ਤਾਂ ਅੰਤਰਰਾਸ਼ਟਰੀ ਦੇ ਵਿੱਚ ਉਸੇ ਤਰ੍ਹਾਂ ਹੀ ਹੁੰਦਾ। ਇਹਦੇ ਵਿੱਚ ਕਿਹੜੀ ਚੀਜ਼ ਜਿਹੜੀ ਨਹੀਂ ਹੁੰਦੀ, ਲੱਖ ਨੂੰ ਖਤਮ ਕੀਤਾ ਹੋਇਆ ਇਹਨਾਂ ਨੇ, ਲੱਖ ਵਾਲਾ ਇੱਥੇ ਪਹਿਲਾਂ ਆਪਾਂ ਪਹਿਲਾਂ ਜਦੋਂ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਤੁਸੀਂ ਦੇਖੋਗੇ ਸੰਖਿਆਵਾਂ ਨੂੰ ਜਦੋਂ ਲਿਖਦੇ ਸੀ ਅਸੀਂ ਤਿੰਨ ਅੰਕ ਛੱਡ ਕੇ ਕੌਮਾ ਲਾ ਲੈਂਦੇ ਸੀ, ਤਾਂ ਦੋ ਦੋ ਅੰਕ ਛੱਡ ਕੇ ਇੱਥੇ ਲਾ ਲੈਂਦੇ ਸੀਗੇ, ਤਾਂ ਸਾਡੇ ਕੋਲੇ ਇਹ ਆਟੋਮੈਟਿਕਲੀ ਸਾਰੇ ਆ ਜਾਂਦੇ ਸੀਗੇ। ਆ ਪਹਿਲੇ ਤਿੰਨ ਇਕਾਈ, ਦਹਾਈ, ਸੈਂਕੜੇ ਵਾਲੇ ਤਿੰਨ ਸੰਖਿਆਵਾਂ, ਦੋ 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 ਹਜ਼ਾਰ ਵਾਲੇ, ਦੋ ਲੱਖ ਵਾਲੇ, ਦੋ ਕਰੋੜ ਵਾਲੇ, ਇਸ ਤਰ੍ਹਾਂ ਦੋ ਦੋ ਵੰਡ ਕੇ ਅਸੀਂ ਭਾਰਤੀ ਪ੍ਰਣਾਲੀ ਦੇ ਵਿੱਚ ਸੰਖਿਆਵਾਂ ਨੂੰ ਲਿਖ ਸਕਦੇ ਸੀ। ਹੁਣ ਅੰਤਰਰਾਸ਼ਟਰੀ ਜਿਹੜੀ ਪ੍ਰਣਾਲੀ ਹੈ, ਜਿਹਦੇ ਵਿੱਚ ਮਿਲੀਅਨ ਕਿਵੇਂ ਲਿਖਿਆ ਜਾਂਦਾ ਹੈਗਾ, ਕਿੰਨੇ ਮਿਲੀਅਨ ਨੂੰ ਕਿੰਨਾ ਬਣਦਾ ਹੈਗਾ, ਉਹ ਇਸ ਤਰ੍ਹਾਂ ਇਕਾਈ, ਦਹਾਈ, ਸੈਂਕੜਾ ਉਸੇ ਤਰ੍ਹਾਂ ਹੀ ਆ, ਹਜ਼ਾਰ ਵੀ ਉਸੇ ਤਰ੍ਹਾਂ, ਦਸ ਹਜ਼ਾਰ ਵੀ ਉੱਥੇ। ਜਿੱਥੇ ਲੱਖ ਹੁੰਦਾ ਸੀ, ਲੱਖ ਨੂੰ ਕੱਟ ਕੇ ਉਹਨਾਂ ਨੇ ਸੌ ਹਜ਼ਾਰ ਕਹਿੰਦੇ ਆ। ਇਹਦਾ ਮਤਲਬ ਹੰਡਰਡ ਥਾਊਜ਼ੈਂਡ ਕਹਿੰਦੇ ਆ ਇੰਗਲਿਸ਼ ਦੇ ਵਿੱਚ ਇਹਨੂੰ, ਵੀ ਸੌ ਹਜ਼ਾਰ ਜਿਹੜਾ ਹੈਗਾ ਇਹਨੂੰ ਇਸ ਤਰ੍ਹਾਂ ਲਿਖਿਆ ਜਾਂਦਾ ਹੈਗਾ। ਇਹ ਤੋਂ ਬਾਅਦ ਫਿਰ ਮਿਲੀਅਨ ਸ਼ੁਰੂ ਹੋ ਜਾਂਦਾ। ਕਹਿਣ ਦਾ ਭਾਵ ਇੱਕ ਮਿਲੀਅਨ ਜਿਹੜਾ ਹੁੰਦਾ ਹੈਗਾ, ਇੱਕ ਮਿਲੀਅਨ ਦਸ ਲੱਖ ਦੇ ਬਰਾਬਰ ਹੁੰਦਾ। ਇੱਕ ਮਿਲੀਅਨ ਜਿਹੜਾ ਹੁੰਦਾ ਹੈਗਾ ਉਹ ਕਾਹਦੇ ਬਰਾਬਰ ਹੁੰਦਾ? ਦਸ ਲੱਖ ਦੇ ਬਰਾਬਰ ਹੁੰਦਾ। ਦਸ ਲੱਖ, ਇੱਕ ਮਿਲੀਅਨ ਜਿਹੜਾ ਹੁੰਦਾ ਉਹ ਸਾਡੇ ਕੋਲ ਦਸ ਲੱਖ ਦੇ ਬਰਾਬਰ ਹੁੰਦਾ। ਅੱਗੇ ਹੁੰਦਾ ਦਸ ਮਿਲੀਅਨ। ਦਸ ਮਿਲੀਅਨ ਦਾ ਮਤਲਬ ਹੁੰਦਾ ਵੀ ਸਾਡੇ ਕੋਲੇ ਕਰੋੜ ਬਣ ਗਿਆ। ਇੱਕ ਕਰੋੜ ਜਿਹੜਾ ਕਾਹਦੇ ਬਰਾਬਰ ਹੁੰਦਾ? ਇਹ ਇੱਕ ਕਰੋੜ ਦੇ ਬਰਾਬਰ ਹੁੰਦਾ ਦਸ ਮਿਲੀਅਨ। ਦਸ ਮਿਲੀਅਨ ਨੂੰ ਅਸੀਂ ਇੱਕ ਕਰੋੜ ਕਹਿੰਦੇ ਆ, ਠੀਕ ਹੈ ਜੀ। ਔਰ ਅੱਗੇ ਆ ਜਾਂਦਾ ਸੌ ਮਿਲੀਅਨ। ਸੌ ਮਿਲੀਅਨ ਹੁੰਦਾ ਦਸ ਕਰੋੜ ਦੇ ਬਰਾਬਰ ਹੁੰਦਾ। ਅੱਗੇ ਬਿਲੀਅਨ ਹੁੰਦਾ। ਬਿਲੀਅਨ ਜਿਹੜਾ ਹੁੰਦਾ ਉਹਨੂੰ ਇੱਕ ਅਰਬ ਨੂੰ ਬਿਲੀਅਨ ਕਿਹਾ ਜਾਂਦਾ ਹੈਗਾ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ। ਹੁਣ ਜਿਵੇਂ ਕਿ ਆਪਾਂ ਕੋਈ ਵੀ ਸੰਖਿਆ ਜੇਕਰ ਅਸੀਂ ਇਸ ਤਰ੍ਹਾਂ ਇਹਨੂੰ ਜਾਣ ਲੈਨੇ ਆ, ਅਸੀਂ ਇਹਨੂੰ ਤਿੰਨ ਤਿੰਨ ਇਹਦੇ ਵਿੱਚ ਤਿੰਨ ਅੰਕ ਛੱਡ ਕੇ ਦੋ ਦੋ ਕੌਮੇ ਲਾਉਣੇ ਆ, ਪਰ ਜਿਹੜੀ ਅੰਤਰਰਾਸ਼ਟਰੀ ਪ੍ਰਣਾਲੀ ਆ ਉਹਦੇ ਵਿੱਚ ਕੀ ਕਰਨਾ ਸੀ? ਤਿੰਨ ਤਿੰਨ ਅੰਕ ਛੱਡ ਕੇ ਕੌਮੇ ਲਾ ਲੈਣੇ ਆ, ਜੇਕਰ ਇਹਨੂੰ ਸਹੀ ਤਰੀਕੇ ਦੇ ਨਾਲ ਸਮਝਣਾ ਗਾ। ਪਹਿਲੇ ਤਿੰਨ ਅੰਕ ਹੋ ਗਏ ਸਾਡੇ ਕੋਲੇ ਇਕਾਈ, ਦਹਾਈ, ਸੈਂਕੜੇ ਵਾਲੇ, ਫਿਰ ਅਗਲੇ ਤਿੰਨ ਅੰਕ ਹੋ ਗਏ ਸਾਡੇ ਕੋਲੇ ਹਜ਼ਾਰ ਵਾਲੇ, ਅਗਲੇ ਤਿੰਨ ਅੰਕ ਹੋ ਗਏ ਸਾਡੇ ਮਿਲੀਅਨ ਵਾਲੇ, ਤੇ ਅੱਗੇ ਹੈਗਾ ਬਿਲੀਅਨ ਆ ਗਿਆ ਸਾਡੇ ਕੋਲੇ। ਬਿਲੀਅਨ ਤੋਂ ਅੱਗੇ ਵੀ ਇਸ ਤਰ੍ਹਾਂ ਇਹ ਚੱਲਦਾ ਰਹਿੰਦਾ, ਟ੍ਰਿਲੀਅਨ ਬਣ ਜਾਂਦਾ ਹੈਗਾ। ਸੋ ਇਸ ਤਰ੍ਹਾਂ ਅੱਗੇ ਵੱਧਦੇ ਰਹਿੰਦੇ, ਪਰ ਆਪਾਂ ਬਿਲੀਅਨ ਤੱਕ ਇਹਨੂੰ ਆਪਾਂ ਕਰਾਂਗੇ। ਹੁਣ ਆਪਣੇ ਕੋਲੇ ਕੋਈ ਸੰਖਿਆ ਦੇਤੀ ਉਹਨਾਂ ਨੇ, ਜਿਵੇਂ ਆਪਾਂ ਨੂੰ ਦੇਤਾ ਉਹਨਾਂ ਨੇ ਵੀ ਤੁਸੀਂ ਇੱਕ ਸੰਖਿਆ ਦਿੱਤੀ ਵੀ ਆ, ਇਹਨੂੰ ਤੁਸੀਂ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਲਿਖ ਕੇ ਦਿਖਾਓ। ਜਿਸ ਤਰ੍ਹਾਂ ਕੋਈ ਵੀ ਸੰਖਿਆ ਉਹਨੇ ਦੇਤੀ ਆਪਣੇ ਕੋਲੇ ਵੀ ਆਹ ਇੱਕ ਸੰਖਿਆ ਦਿੱਤੀ ਵੀ ਆ ਤਿੰਨ ਦੋ ਪੰਜ ਨੌ ਸੱਤ ਅੱਠ ਜ਼ੀਰੋ ਨੌ, ਇਸ ਤਰ੍ਹਾਂ ਦੀ ਇੱਕ ਸੰਖਿਆ ਜਿਹੜੀ ਹੈਗੀ ਆ ਦੇਤੀ। ਉਹ ਕਹਿੰਦੇ ਇਹਨੂੰ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਲਿਖੋ, ਤਾਂ ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਹੈਗਾ ਲਿਖ ਲਾਂਗੇ। ਪਹਿਲਾਂ ਤਿੰਨ ਤਿੰਨ ਅੰਕ ਛੱਡ ਕੇ ਕੋਮੇ ਲਾ ਲਾਂਗੇ ਆਪਾਂ, ਫਿਰ ਆਪਣੇ ਕੋਲੇ ਕਲੀਅਰ ਹੋ ਜਾਊਗਾ। ਤਾਂ ਇਸੇ ਤਰ੍ਹਾਂ ਇਹਨੂੰ ਥੱਲੇ ਲਿਖ ਲਾਂਗੇ। ਪਹਿਲਾਂ ਆਪਾਂ ਨੌ ਜ਼ੀਰੋ ਅੱਠ ਸੱਤ ਨੌ ਪੰਜ, ਠੀਕ ਹੈ ਜੀ, ਦੋ ਤਿੰਨ, ਠੀਕ ਹੈ ਜੀ। ਹੁਣ ਇਹਨੂੰ ਦੇਖੋ ਤੁਸੀਂ ਕੀ ਬਣ ਗਿਆ, ਇਹ ਸਾਡੇ ਕੋਲੇ ਬੱਤੀ ਮਿਲੀਅਨ ਬਣ ਗਿਆ ਇਹ, ਠੀਕ ਹੈ ਜੀ। ਕਿੰਨਾ ਬਣ ਗਿਆ ਇਹ? ਬੱਤੀ ਮਿਲੀਅਨ।
ਇਹ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਲਿਖ ਰਿਹਾ ਮੈਂ ਬੱਤੀ ਮਿਲੀਅਨ ਕਿੰਨਾ? ਪੰਜ ਸੌ ਸਤਾਨਵੇਂ ਹਜ਼ਾਰ, ਪੰਜ ਸੌ ਸਤਾਨਵੇਂ ਹਜ਼ਾਰ ਔਰ ਅੱਠ ਸੌ ਨੌਂ। ਕਿੰਨਾ? ਅੱਠ ਸੌ ਨੌਂ। ਜਿਹੜਾ ਮੈਂ ਆ ਇਹਨੂੰ ਮੈਂ ਪੰਜਾਬੀ 'ਚ ਨਹੀਂ ਲਿਖਿਆ, ਤੁਸੀਂ ਆਪਦੇ ਆਪ ਪੰਜਾਬੀ 'ਚ ਇਹਨੂੰ ਲਿਖ ਸਕਦੇ ਆ। ਸੋ ਇਹ ਹੋ ਗਿਆ ਅੰਤਰਰਾਸ਼ਟਰੀ ਪ੍ਰਣਾਲੀ 'ਚ। ਜੇ ਇਹਨੂੰ ਹੁਣ ਭਾਰਤੀ ਪ੍ਰਣਾਲੀ ਦੇ ਵਿੱਚ ਅਸੀਂ ਲਿਖਦੇ, ਇਹਨੂੰ ਤਿੰਨ ਅੰਕ ਛੱਡ ਕੇ ਕੌਮੇ ਲਾ ਲੈਣੇ, ਇੱਥੇ ਦੋ ਦੋ ਅੰਕ ਛੱਡ ਕੇ ਲਾ ਲੈਣੇ ਸੀ। ਆਹ ਆਪਾਂ ਨੂੰ ਪਤਾ ਦੋ ਅੰਕ ਹਜ਼ਾਰ ਵਾਲੇ ਹੁੰਦੇ ਆ, ਦੋ ਅੰਕ ਵਾਲੇ ਲੱਖ ਵਾਲੇ ਹੁੰਦੇ ਆ। ਆਹ ਕਾਹਦੇ ਵਾਲਾ ਹੋ ਗਿਆ ਸਾਡੇ ਕੋਲੇ? ਜਿਹੜਾ ਇਹ ਇੱਥੇ ਚੱਲਿਆ ਗਿਆ ਸੀ ਨਾ ਵੀ ਕਰੋੜ ਵਾਲਾ ਹੋ ਗਿਆ, ਤਾਂ ਆਪਾਂ ਉਸ ਤਰੀਕੇ ਨਾਲ ਇਹਨੂੰ ਲਿਖ ਸਕਦੇ ਹਾਂ ਅੰਤਰਰਾਸ਼ਟਰੀ ਪ੍ਰਣਾਲੀ ਵਿੱਚ ਤਿੰਨ ਕਰੋੜ, ਤਿੰਨ ਕਰੋੜ, ਠੀਕ ਹੈ ਜੀ। ਅੱਗੇ ਤਿੰਨ ਕਰੋੜ ਤੋਂ ਪੱਚੀ ਲੱਖ, ਪੱਚੀ ਲੱਖ, ਅੱਗੇ ਹੈ ਜੀ ਸਤਾਨਵੇਂ ਹਜ਼ਾਰ, ਸਤਾਨਵੇਂ ਹਜ਼ਾਰ ਅੱਠ ਸੌ ਨੌਂ, ਅੱਠ ਸੌ ਨੌਂ। ਇਹ ਹੈਗੀ ਆਪਣੇ ਕੋਲੇ ਭਾਰਤੀ, ਇਹ ਹੈਗਾ ਅੰਤਰਰਾਸ਼ਟਰੀ। ਮੈਨੂੰ ਲੱਗਦਾ ਵੀ ਤੁਹਾਨੂੰ ਜਿਹੜੀ ਹੈਗੀ ਗੱਲ ਸਮਝ ਪਈ ਹੋਊਗੀ ਅੰਤਰਰਾਸ਼ਟਰੀ, ਠੀਕ ਹੈ ਜੀ। ਇਹ ਅੰਤਰਰਾਸ਼ਟਰੀ ਪ੍ਰਣਾਲੀ ਆ, ਉਹ ਇਹ ਸਾਡੇ ਕੋਲ ਹੈਗੀ ਜਿਹੜੀ ਹੈਗੀ ਭਾਰਤੀ ਪ੍ਰਣਾਲੀ ਆ, ਜਿਹਦੇ ਵਿੱਚ ਅਸੀਂ ਤੁਹਾਨੂੰ ਲਿਖ ਕੇ ਦਿਖਾਇਆ ਹੈਗਾ। ਮੈਨੂੰ ਨੀ ਲੱਗਦਾ ਕੋਈ ਸਮੱਸਿਆ ਨਹੀਂ ਆਊਗੀ ਹੋਊਗੀ। ਇਹ ਚਾਰਟ ਨੂੰ ਯਾਦ ਰੱਖ ਲਓ, ਜੇ ਨਹੀਂ ਯਾਦ ਰੱਖ ਸਕਦੇ ਇਸ ਤਰੀਕੇ ਨਾਲ ਕਰ ਲਓ। ਜੇ ਸਾਡੀ ਭਾਰਤੀ ਪ੍ਰਣਾਲੀ 'ਚ ਤੁਸੀਂ ਲਿਖ ਸਕਦੇ ਆ ਤਿੰਨ ਅੰਕ ਛੱਡ ਕੇ, ਫਿਰ ਦੋ ਦੋ ਅੰਕ ਛੱਡ ਕੇ ਕੌਮਾ ਲਾ ਲਓ। ਜੇ ਅੰਤਰਰਾਸ਼ਟਰੀ ਪ੍ਰਣਾਲੀ ਲਿਖਣੀ ਹੈ, ਫਿਰ ਤਿੰਨ ਤਿੰਨ ਅੰਕ ਛੱਡ ਕੇ ਕੌਮੇ ਲਾ ਲਓ, ਹਰੇਕ ਦੇ ਵਿੱਚ ਤਿੰਨ ਤਿੰਨ ਅੰਕ ਛੱਡ ਕੇ ਕੌਮੇ ਲਾਈ ਚੱਲੋ। ਜਾਂ ਆ ਸੈਂਕੜੇ ਵਾਲਾ ਹੁੰਦਾ, ਇਹ ਚ ਲੱਖ ਨਹੀਂ ਹੁੰਦਾ, ਬਸ ਇਹ ਗੱਲ ਧਿਆਨ 'ਚ ਰੱਖਣੀ ਹੈ ਜੇਕਰ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਲਿਖਣਾ। ਇੱਥੇ ਵੀ ਜੇਕਰ ਵੈਸੇ ਵੀ ਸੰਖਿਆ ਕੋਈ ਲਿਖੀ ਜਾਂਦੀ ਹੈ ਤਾਂ ਉਹਨੂੰ ਤਿੰਨ ਤਿੰਨ ਅੰਕ ਜਿਹੜੀ ਵੀ ਉਹਦੇ ਵਿੱਚ ਪੁੱਛਦਾਗਾ ਉਹ, ਜੇ ਮੰਨ ਲਓ ਉਹ ਪੁੱਛਦਾ ਵੀ ਤੁਸੀਂ ਇਹਨੂੰ ਕਿਹੜਾ ਹੈਗਾ ਉਹਦੇ ਵਿੱਚ ਲਿਖੋ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ, ਤਾਂ ਅਸੀਂ ਇਹ ਤੋਂ ਬਿਨਾ ਜੇ ਸਾਡੇ ਮੰਨ ਲਓ ਯਾਦ ਵੀ ਨਹੀਂ ਹੈਗਾ ਵੀ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਅਸੀਂ ਕਿਵੇਂ ਲਿਖ ਸਕਦੇ ਹਾਂ, ਇਹ ਤੋਂ ਬਿਨਾ ਤੁਸੀਂ ਕਿਵੇਂ ਲਿਖੋਗੇ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰ ਦਿਆਂ ਕਰੀ ਵੀ ਇਹਨੂੰ ਫੇਰ ਅਸੀਂ ਕਿਵੇਂ ਲਿਖਾਂਗੇ। ਤਾਂ ਉਹਦਾ ਤਰੀਕਾ ਉਹੀ ਹੈ ਕੌਮੇ ਲਾਉਣ ਵਾਲਾ, ਜਿਵੇਂ ਮੈਂ ਪਹਿਲਾਂ ਦੱਸਦਾ ਹੁੰਦਾ। ਤਾਂ ਤੁਸੀਂ ਕੀ ਕਰੋਗੇ, ਇਹਨੂੰ ਲਿਖੋਗੇ ਜਿਵੇਂ ਆਪਣੇ ਕੋਲੇ ਸੰਖਿਆ ਦੇਤੀ ਉਹਨੇ ਨੌਂ ਤਿੰਨ ਪੰਜ ਅੱਠ ਸੱਤ, ਤਾਂ ਤੁਸੀਂ ਇਹਨੂੰ ਕਹਿੰਦਾ ਵੀ ਅੰਤਰਰਾਸ਼ਟਰੀ ਪ੍ਰਣਾਲੀ 'ਚ, ਤਾਂ ਆਪਾਂ ਕੀ ਕਰਨਾ, ਤਿੰਨ ਤਿੰਨ ਅੰਕ ਛੱਡ ਕੇ ਕੌਮੇ ਲਾਉਣੇ ਆ, ਠੀਕ ਹੈ ਜੀ। ਜਦੋਂ ਤਿੰਨ ਤਿੰਨ ਅੰਕ ਛੱਡ ਕੇ ਲਾਏ ਕੌਮੇ, ਇਹਦਾ ਹਜ਼ਾਰ ਵਾਲਾ ਬਣ ਗਿਆ, ਆਪਾਂ ਨੂੰ ਪਤਾ ਆਹ ਬਣ ਗਿਆ ਦੋ ਮਿਲੀਅਨ, ਦੋ ਮਿਲੀਅਨ, ਠੀਕ ਹੈ ਜੀ, ਤਿੰਨ ਸੌ ਤਰਾਨਵੇਂ ਹਜ਼ਾਰ, ਠੀਕ ਹੈ ਜੀ, ਪੰਜ ਸੌ ਸਤਾਸੀ। ਇਹ ਅੰਤਰਰਾਸ਼ਟਰੀ ਅੰਤਰਰਾਸ਼ਟਰੀ ਜਿਹੜਾ ਕਿ ਦੂਜੇ ਦੇਸ਼ਾਂ ਦੇ ਵਿੱਚ ਜਿਹੜੀ ਗਿਣੀ ਜਾਂਦੀ ਹੈ। ਸੋ ਇਸ ਤਰੀਕੇ ਦੇ ਨਾਲ ਅਸੀਂ ਇਹ ਜਿਹੜੇ ਹੈਗੇ ਸਵਾਲ ਨੂੰ ਹੱਲ ਕਰ ਸਕਦੇ ਹਾਂ। ਤਾਂ ਇਹ ਅੱਜ ਦਾ ਜਿਹੜਾ ਵਿਸ਼ਾ ਸੀ ਤੁਹਾਡੇ ਨਾਲ ਮੈਂ ਸਾਂਝਾ ਕੀਤਾ।
ਫੇਰ ਇੱਕ ਵਾਰ ਬੇਨਤੀ ਕਰਾਂਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਬੱਚੇ ਆ ਜਿਹੜੇ ਹੈਗੇ ਅੱਗੇ ਸਟੱਡੀ 'ਚ ਵਧੀਆ ਕਰ ਸਕਣ, ਕਿਉਂਕਿ ਸਾਡੀਆਂ ਵੀਡੀਓ ਜਿਹੜੀਆਂ ਅਸੀਂ ਕੋਸ਼ਿਸ਼ ਕਰਾਂਗੇ ਵੀ ਬੱਚੇ, ਆਪਣੇ ਬੱਚੇ ਆਮ ਕਰਕੇ ਪੰਜਾਬ ਦੇ ਪਛੜ ਜਾਂਦੇ ਆ। ਇੱਕ ਜ਼ਰੂਰੀ ਜਿਹੜੀ ਮੈਂ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੂੰਗਾ ਵੀ ਉਹ ਇਹ ਆ ਵੀ ਅਸੀਂ ਇੱਕ ਵਾਰ ਦਿੱਲੀ ਗਏ ਆਈਏਐਸ ਦੀਆਂ ਬੁੱਕਸ ਲੈਣ ਵਾਸਤੇ, ਤਾਂ ਇੱਕ ਲਿਸਟ ਸਾਡੇ ਅਕੈਡਮੀ ਦੇ ਵਿੱਚ ਸਾਹਮਣੇ ਲੱਗੀ ਹੋਈ ਸੀ, ਜਿਹਦੇ ਵਿੱਚੋਂ ਕੋਈ ਵੀ ਜਿਹੜੇ ਉਹਨਾਂ ਦੇ ਉਣਾਨਵੇਂ ਸਟੂਡੈਂਟ ਸੀ ਜਿਹੜੇ ਆਈਏਐਸ, ਪੀਸੀਐਸ ਉਹਦੇ ਵਿੱਚ ਸਿਲੈਕਟ ਹੋਏ ਵੀ ਸੀ, ਪਰ ਉਹਨਾਂ ਚੋਂ ਕੋਈ ਵੀ ਪੰਜਾਬੀ ਹੈ ਜਿਹੜਾ ਹੈਗਾ ਨਹੀਂ ਸੀਗਾ। ਤਾਂ ਬੜਾ ਉਦੋਂ ਮਹਿਸੂਸ ਹੋਈ ਇਹ ਗੱਲ। ਸੋ ਜਿੰਨੀ ਕੁ ਸਾਡੀ ਕੋਸ਼ਿਸ਼ ਆ, ਉਮੀਦ ਆ ਜੇ ਤੁਸੀਂ ਆਪਦੇ ਬੱਚਿਆਂ ਨੂੰ ਵਧੀਆ ਪੜ੍ਹਾਉਣਾ ਚਾਹੁੰਦੇ ਆ ਤਾਂ The Teachers TV ਜਿਹੜਾ ਜ਼ਰੂਰ ਦਿਖਾਇਆ ਕਰੋ ਉਹਨਾਂ ਨੂੰ, ਤੇ ਇਹਦੇ ਤੇ ਬਹੁਤ ਸਾਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਜੁੜੀ ਵੀ ਹੁੰਦੀ, ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ। ਸੋ ਸਾਡੀ ਇਹ ਵੀਡੀਓ ਕਿਵੇਂ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਣਾ। ਜੇ ਸਾਡਾ ਕੰਮ ਵਧੀਆ ਲੱਗਦਾ ਤਾਂ ਸਾਡੇ ਇਸ ਚੈਨਲ ਨੂੰ ਹੋਰਾਂ ਨਾਲ ਵੀ ਤੁਸੀਂ ਸਾਂਝਾ ਕਰੋ ਤੇ ਲਾਈਕ ਕਰੋ, ਔਰ ਜੇ ਤੁਹਾਡਾ ਕੋਈ ਸੁਝਾਅ ਤਾਂ ਸਾਡੇ ਨਾਲ ਸਾਂਝਾ ਕਰੋ। ਬਹੁਤ ਬਹੁਤ ਧੰਨਵਾਦ ਜੀ।